ਇਸ ਸਮੁੱਚੀ ਬਿਪਤਾ 'ਚ ਤੁਸੀਂ ਦੇਖਿਆ ਵੀ ਸਾਡੀ ਨੌਜਵਾਨ ਜਨਰੇਸ਼ਨ, ਜਿਹਨੂੰ ਕਿ ਨਵੀਂ ਪੀੜ੍ਹੀ, ਜਿਹਨੂੰ ਜਨਰੇਸ਼ਨ Z ਕਿਹਾ ਜਾਂਦਾ, ਵੀ ਉਹਨੇ ਜਿਸ ਢੰਗ ਨਾਲ ਆਪਣੇ ਗੁਰੂ ਨਾਲ ਜੁੜ ਕੇ, ਆਪਣੇ ਧਰਮ ਨਾਲ ਜੁੜ ਕੇ, ਆਪਣੇ ਇਤਿਹਾਸ ਨਾਲ ਤੇ ਆਪਣੀਆਂ ਪਰੰਪਰਾਵਾਂ ਨਾਲ ਜੁੜ ਕੇ ਸੇਵਾ ਦੇ ਕਾਰਜਾਂ ਵਿੱਚ ਸਭ ਤੋਂ ਅੱਗੇ ਹਿੱਕਾਂ ਡਾਹ ਕੇ ਕਾਰਜ ਕਰਿਆ। ਜਿਹੜੀਆਂ ਵਿਦੇਸ਼ਾਂ ਵਿੱਚ ਬੈਠੀਆਂ ਰਾਜਨੀਤਿਕ ਧਿਰਾਂ ਨੇ, ਭਾਰਤ ਵਾਲੀ ਧਿਰ ਆਟੋਨਮੀ ਤੱਕ ਸੀਮਿਤ ਰਹੇ ਵੀ ਉਹ ਅਸੀਂ ਜਿਹੜੇ ਵੱਧ ਅਧਿਕਾਰ ਆ ਜਿਹੜੇ ਲੈਣੇ ਹੈਗੇ ਆ। ਜਿਹੜੀ ਵਿਦੇਸ਼ਾਂ ਵਿੱਚ ਬੈਠੀਆਂ ਧਿਰਾਂ ਨੇ, ਜਿਨ੍ਹਾਂ ਦੇ ਇੰਟਰਨੈਸ਼ਨਲ ਪਲੇਅਰਸ ਨਾਲ ਸੰਪਰਕ ਨੇ, ਉਹ ਆਟੋਨਮੀ ਤੋਂ ਅਗਲੇ ਨਿਸ਼ਾਨੇ ਬਾਰੇ ਰਾਜਨੀਤੀ ਕਰ ਸਕਦੀਆਂ ਨੇ, ਪਰ ਉਹਨਾਂ ਦੇ ਨਿਸ਼ਾਨੇ ਪੰਜਾਬ ਵਿੱਚ ਬੈਠੇ ਲੋਕਾਂ ਦਾ ਨੁਕਸਾਨ ਨਾ ਕਰਾਉਣ ਵਾਲੇ ਹੋਣੇ ਚਾਹੀਦੇ ਆ। ਜੇ ਇੱਕ ਵੀ ਨੌਜਵਾਨ ਨੂੰ ਵਿਦੇਸ਼ਾਂ ਵਿੱਚ ਬੈਠੀਆਂ ਜਥੇਬੰਦੀਆਂ ਦੀਆਂ ਕਾਰਵਾਈਆਂ ਨਾਲ ਪੁਲਿਸ ਫੜਦੀ ਆ ਜਾਂ ਮਾਰ ਦਿੰਦੀ ਆ, ਅਸੀਂ ਸਮਝਦੇ ਆ ਇਹ ਸਾਡਾ ਫੇਲਿਅਰ ਹੋ ਗਿਆ। ਉਹਨਾਂ ਨੇ ਬਹੁਤ ਸਾਰੇ ਜਿਹੜੇ ਐਲਾਨ ਆ, ਪਿਛਲੇ ਦਿਨੀ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਆ, ਹਰਜਿੰਦਰ ਸਿੰਘ ਧਾਮੀ ਉਹਨਾਂ ਨੇ। ਸੋ ਇਹ ਬਹੁਤ ਚੰਗਾ ਕਾਰਜ ਹੈ। ਸਿੱਖ ਸੰਸਥਾਵਾਂ ਹੋਰ ਵੀ ਆਪਣੇ ਤੌਰ ਤੇ ਵੀ ਆ ਰਹੀਆਂ, ਦਮਦਮੀ ਟਕਸਾਲ ਵੱਲੋਂ ਵੀ ਬਾਬਾ ਜੀ ਵੀ ਮੈਂ ਦੇਖਿਆ, ਉਹਨਾਂ ਦੀਆਂ ਵੀ ਆਈਆਂ ਨੇ ਵੀਡੀਓਜ਼, ਉਹ ਹੜ੍ਹਾਂ ਵਿੱਚ ਜਿੰਨਾ ਕੁ ਕਿਸੇ ਤੋਂ ਹੁੰਦਾ ਉਹ ਸਾਰੇ ਆ ਜਿਹੜੇ ਕਰ ਰਹੇ ਹੈਗੇ ਆ।
ਸਰਦਾਰ ਅਵਤਾਰ ਸਿੰਘ ਜੀ, ਥੋੜਾ ਜਿਹਾ ਪੰਜਾਬ ਦੇ ਬਾਰੇ ਵੀ ਗੱਲ ਕਰ ਲੈਂਦੇ ਹਾਂ, ਫਿਰ ਕਿਸ ਕਿਸਮ ਦੀ ਪੰਥਕ ਰਾਜਨੀਤੀ ਜਿਹੜੀ ਹੈ ਉਹ ਉਜਾਗਰ ਹੋਣੀ ਚਾਹੀਦੀ ਹੈ?
ਹਾਂਜੀ, ਸੋ ਇਸ ਹੁਣ ਜਿਹੜਾ ਇਸ ਸਮੁੱਚੀ ਬਿਪਤਾ 'ਚ ਤੁਸੀਂ ਦੇਖਿਆ ਵੀ ਸਾਡੀ ਨੌਜਵਾਨ ਜਨਰੇਸ਼ਨ, ਜਿਹਨੂੰ ਕਿ ਨਵੀਂ ਪੀੜ੍ਹੀ, ਜਿਹਨੂੰ ਜਨਰੇਸ਼ਨ Z ਕਿਹਾ ਜਾਂਦਾ, ਵੀ ਉਹਨੇ ਜਿਸ ਢੰਗ ਨਾਲ ਆਪਣੇ ਗੁਰੂ ਨਾਲ ਜੁੜ ਕੇ, ਆਪਣੇ ਧਰਮ ਨਾਲ ਜੁੜ ਕੇ, ਆਪਣੇ ਇਤਿਹਾਸ ਨਾਲ ਤੇ ਆਪਣੀਆਂ ਪਰੰਪਰਾਵਾਂ ਨਾਲ ਜੁੜ ਕੇ ਸੇਵਾ ਦੇ ਕਾਰਜਾਂ ਵਿੱਚ ਸਭ ਤੋਂ ਅੱਗੇ ਹਿੱਕਾਂ ਡਾਹ ਕੇ ਕਾਰਜ ਕਰਿਆ। It means Punjab ਦੀ ਧਰਤੀ ਇੱਕ ਖਾਸ ਕਿਸਮ ਦੀ ਪੰਥਕ ਰਾਜਨੀਤੀ ਦਾ ਜਿਹੜਾ ਆਵਾਜ਼ ਦੇ ਰਹੀ ਹੈ ਵੀ ਪੰਥਕ ਰਾਜਨੀਤੀ ਇੱਥੇ ਉਜਾਗਰ ਹੋਵੇ। ਜੇ ਪੰਥ ਦੀ ਪਾਰਟੀ ਕਹਾਉਣ ਵਾਲੀ ਅਕਾਲੀ ਦਲ ਨੂੰ ਸਿੱਖਾਂ ਨੇ ਇੰਨੀ ਬੁਰੀ ਤਰ੍ਹਾਂ ਨਕਾਰਿਆ, it means ਉਹ ਪੰਥ ਦੇ ਮੁੱਦਿਆਂ ਤੋਂ ਆਪਣਾ ਖਹਿੜਾ ਛੁਡਾ ਕੇ ਭੱਜ ਚੁੱਕੀ ਹੈ, ਬੇਈਮਾਨ ਹੋ ਚੁੱਕੀ ਸੀ। ਹੁਣ ਪੰਜਾਬ ਵਿੱਚ ਸਿੱਖ ਰਾਜਨੀਤੀ ਕਿਸ ਤਰ੍ਹਾਂ ਦੀ ਹੋਵੇ? ਪੰਜਾਬ ਦੀ ਸਿੱਖ ਰਾਜਨੀਤੀ ਤੇ ਵਿਦੇਸ਼ਾਂ ਵਿੱਚ ਜਿਹੜੀ ਰਹਿ ਰਹੇ ਸਿੱਖ ਆ, ਉਹਨਾਂ ਦੀ ਰਾਜਨੀਤੀ ਵਿੱਚ ਇੱਕ ਵੱਖਰਾ ਫਰਕ ਹੋਣਾ ਚਾਹੀਦਾ ਹੈਗਾ। ਪੰਜਾਬ ਦੀ ਰਾਜਨੀਤੀ ਵਿੱਚ ਪੰਥ ਪ੍ਰਥਮ ਚਾਹੀਦਾ ਹੈ। ਸੋ ਪੰਥ ਪ੍ਰਥਮ ਵਾਲੀ ਰਾਜਨੀਤੀ ਹੈ ਜਿਹੜੀ ਸਾਡੇ ਲਈ ਪੰਥ ਪ੍ਰਥਮ ਆ, ਉਹਦੇ ਲਈ ਕੋਈ ਦੇਸ਼ ਜਾਂ ਸੰਵਿਧਾਨ ਆ ਜਿਹੜਾ ਉਹ ਸੈਕੰਡਰੀ ਹੋਣਾ ਚਾਹੀਦਾ। ਸਾਨੂੰ ਆਪਣੇ ਪੰਥ ਦੀਆਂ, ਆਪਣੀ ਕੌਮ ਦੀਆਂ ਤੇ ਪੰਜਾਬ ਮਾਂ ਧਰਤੀ ਦੀਆਂ, ਹਨਾ, ਉਸ ਢਾਂਚੇ ਵਿੱਚ ਰਹਿੰਦੀਆਂ ਜਿਹੜੀਆਂ ਹੈਗੀਆਂ ਨੇ, ਉਹ ਲੀਹਾਂ ਨੇ ਜਿਹੜੀਆਂ ਉਹ ਪੱਕੀਆਂ, ਉਹਦੇ ਹੱਕ ਹਕੂਕ ਆ ਜਿਹੜੇ ਉਹ ਲੈਣੇ ਚਾਹੀਦੇ ਹੈਗੇ ਆ। ਸੋ ਉੱਥੇ ਸਿਰਫ ਤੇ ਸਿਰਫ ਭਾਰਤੀ ਨੈਸ਼ਨਲਿਜ਼ਮ ਦਾ ਜਿਹੜਾ ਪੂਰਾ ਜੂਲਾ ਲਾਹ ਕੇ ਸਿੱਖ ਨੈਸ਼ਨਲਿਸਟ ਪਾਰਟੀ, ਸਿੱਖ ਨੈਸ਼ਨਲਿਜ਼ਮ ਦੀ ਜਿਹੜੀ ਹੈਗੀ ਆ ਰਾਜਨੀਤੀ ਹੋਣੀ ਚਾਹੀਦੀ ਹੈਗੀ ਆ। ਦੂਜੀ ਧਿਰ ਹੈਗੀ ਆ ਵੀ ਜਿਹੜੀ ਵਿਦੇਸ਼ਾਂ ਵਿੱਚ ਬੈਠੀ ਹੈਗੀ ਆ। ਜਿਹੜੀਆਂ ਵਿਦੇਸ਼ਾਂ ਵਿੱਚ ਬੈਠੀਆਂ ਰਾਜਨੀਤਿਕ ਧਿਰਾਂ ਨੇ, ਭਾਰਤ ਵਾਲੀ ਧਿਰ ਆਟੋਨਮੀ ਤੱਕ ਸੀਮਿਤ ਰਹੇ ਵੀ ਉਹ ਅਸੀਂ ਜਿਹੜੇ ਵੱਧ ਅਧਿਕਾਰ ਆ ਜਿਹੜੇ ਲੈਣੇ ਹੈਗੇ ਆ। ਜਿਹੜੀ ਵਿਦੇਸ਼ਾਂ ਵਿੱਚ ਬੈਠੀਆਂ ਧਿਰਾਂ ਨੇ, ਜਿਨ੍ਹਾਂ ਦੇ ਇੰਟਰਨੈਸ਼ਨਲ ਪਲੇਅਰਸ ਨਾਲ ਸੰਪਰਕ ਨੇ, ਉਹ ਆਟੋਨਮੀ ਤੋਂ ਅਗਲੇ ਨਿਸ਼ਾਨੇ ਬਾਰੇ ਰਾਜਨੀਤੀ ਕਰ ਸਕਦੀਆਂ ਨੇ, ਪਰ ਉਹਨਾਂ ਦੇ ਨਿਸ਼ਾਨੇ ਪੰਜਾਬ ਵਿੱਚ ਬੈਠੇ ਲੋਕਾਂ ਦਾ ਨੁਕਸਾਨ ਨਾ ਕਰਾਉਣ ਵਾਲੇ ਹੋਣੇ ਚਾਹੀਦੇ ਆ।
ਜੇ ਇੱਕ ਵੀ ਨੌਜਵਾਨ ਨੂੰ ਵਿਦੇਸ਼ਾਂ ਵਿੱਚ ਬੈਠੀਆਂ ਜਥੇਬੰਦੀਆਂ ਦੀਆਂ ਕਾਰਵਾਈਆਂ ਨਾਲ ਪੁਲਿਸ ਫੜਦੀ ਆ ਜਾਂ ਮਾਰ ਦਿੰਦੀ ਆ, ਅਸੀਂ ਸਮਝਦੇ ਹਾਂ ਇਹ ਸਾਡਾ ਫੇਲਿਅਰ ਹੋਵੇਗਾ।
ਹੂੰ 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 ਜੀ ਜੀ
ਵਿਦੇਸ਼ੀ ਜਥੇਬੰਦੀਆਂ ਸਿਰਫ ਪੰਜਾਬ ਦੇ ਲੋਕਾਂ ਨੂੰ ਇਹੀ ਸਹਿਮਤ ਰੱਖਣ ਵੀ ਉਹ ਘੱਟੋ ਘੱਟ ਪੰਥ ਦੀ ਗੱਲ ਕਰ ਰਹੇ ਆ, ਪੰਜਾਬ ਦੀ ਗੱਲ ਕਰ ਰਹੇ ਆ, ਉਸ ਧਰਤੀ ਤੇ ਜਿਉਂਦੇ ਆ ਤੇ ਉਸ ਧਰਤੀ ਦੀ ਮਾਲਕੀ ਕਰ ਰਹੇ ਹੈਗੇ ਆ।
ਹੂੰ ਹੂੰ ਹੂੰ
ਪੰਥਕ ਰਾਜਨੀਤੀ ਪੰਜਾਬ ਵਾਲੀ ਦਾ ਜਿਹੜਾ ਸੰਬੰਧ ਆ ਸਿਰਫ ਉੱਥੋਂ ਦੀਆਂ ਪੰਥਕ ਸੰਸਥਾਵਾਂ ਨੂੰ ਬਚਾਈ ਰੱਖਣ ਲਈ, ਉਸ ਮਾਂ ਧਰਤੀ ਨੂੰ ਬਚਾਈ ਰੱਖਣ ਲਈ ਤੇ ਉਸ ਸਿਸਟਮ ਵਿੱਚ ਰਹਿੰਦਿਆਂ ਪੰਥ ਦਾ ਹੋਕਾ ਦੇਣ ਵਾਲੀ ਰਾਜਨੀਤੀ ਦਾ ਹੋਣਾ ਚਾਹੀਦਾ। ਵਿਦੇਸ਼ੀ ਰਾਜਨੀਤੀ, ਵਿਦੇਸ਼ੀ ਸਿੱਖਾਂ ਦੀ ਰਾਜਨੀਤੀ ਦਾ ਅਸਰ ਜੇ ਨੈਗੇਟਿਵਲੀ ਪੰਜਾਬ ਦੇ ਨੌਜਵਾਨਾਂ ਤੇ ਸਿੱਖਾਂ ਤੇ ਪੈਂਦਾ ਤੇ ਉਹ ਪ੍ਰਵਾਨਯੋਗ ਨਹੀਂ ਹੋਣਾ ਚਾਹੀਦਾ।
ਹੂੰ
ਵਿਦੇਸ਼ੀ ਸਿੱਖਾਂ ਦੀ ਰਾਜਨੀਤੀ ਇਸ ਤਰ੍ਹਾਂ ਦੀ ਕੋਈ ਵੀ ਕਾਰਵਾਈ ਨਾ ਕਰੇ ਜਿਹਦੇ ਨਾਲ ਪੰਜਾਬ ਵਿੱਚ ਵਿਚਰ ਰਹੇ ਨੌਜਵਾਨਾਂ ਤੇ ਪੰਥਕ ਭੀੜ ਆਵੇ, ਉਹਨਾਂ ਨੂੰ ਗੋਲੀਆਂ ਮਾਰੀਆਂ ਜਾਣ ਤੇ ਉਹਨਾਂ ਨੂੰ ਲੰਬੇ ਸਮੇਂ ਤੱਕ ਜੇਲ੍ਹਾਂ ਵਿੱਚ ਰੱਖਿਆ ਜਾਵੇ।
ਹੂੰ
ਸੋ ਇੱਕ ਬੈਲੈਂਸ ਬਣਾਉਣਾ ਪਵੇਗਾ।
ਜੀ ਜੀ
ਪੰਜਾਬ ਪੰਥਕ ਰਾਜਨੀਤੀ, ਸਿੱਖ ਰਾਜਨੀਤੀ, ਸਿੱਖ ਨੈਸ਼ਨਲਿਸਟ ਪੋਲਿਟਿਕਸ ਨੂੰ ਉਭਾਰੇ, ਇੰਡੀਅਨ ਨੈਸ਼ਨਲਿਜ਼ਮ ਦੇ ਜੂਲੇ ਲਾਹ ਕੇ ਜਿਹੜੇ ਕਿ ਅਕਾਲੀ ਦਲ ਬਾਦਲ ਨੇ ਪਾ ਲਏ ਹੋਏ ਸੀ ਉਹਨਾਂ ਨੂੰ ਲਾਹ ਕੇ ਸਿੱਖ ਨੈਸ਼ਨਲਿਜ਼ਮ ਦੀ ਰਾਜਨੀਤੀ ਕਰੇ।
ਹੂੰ ਜੀ ਹੂੰ
ਉਸ ਢਾਂਚੇ ਵਿੱਚ ਰਹਿੰਦਿਆਂ ਵਿਦੇਸ਼ੀ ਜਥੇਬੰਦੀਆਂ ਖਿਆਲ ਰੱਖਣ ਵੀ ਉਹ ਪੰਜਾਬ ਵਿੱਚ ਰਹਿ ਰਹੇ ਸਿੱਖਾਂ ਦਾ ਕੋਈ ਵੀ ਨੁਕਸਾਨ ਨਾ ਕਰਨ ਵਾਲੀ ਰਾਜਨੀਤੀ ਕਰਨ।
ਜੀ ਬਿਲਕੁਲ ਜੀ। ਔਰ ਜਿਸ ਤਰੀਕੇ ਦੀ ਵੀ ਰਾਜਨੀਤੀ ਹੋਵੇ ਉਹਦੇ 'ਚ ਖਾਲਸਾ ਜੀ ਕੇ ਬੋਲਬਾਲੇ ਵਾਲਾ ਜਿਹੜਾ ਸਿਧਾਂਤ ਹੈ ਉਸ ਨੂੰ ਜਿਹੜਾ ਹੈ ਸਾਹਮਣੇ ਰੱਖ ਕੇ ਹੀ ਰਾਜਨੀਤੀ ਕੀਤੀ ਜਾਵੇ। ਉਹਦੇ 'ਚ ਇਹ ਨਾ ਸੋਚਿਆ ਜਾਵੇ ਕਿ ਸ਼ਾਇਦ ਕੁਝ ਕੁਰਸੀਆਂ ਦੇ ਬਦਲੇ ਜਿਹੜੇ ਅਸੀਂ ਜਿਹੜੇ ਪੰਥਕ ਹਿੱਤ ਜਾਂ ਪੰਥਕ ਸੰਸਥਾਵਾਂ ਜਿਹੜੀਆਂ ਨੇ ਉਹਨਾਂ ਨੂੰ ਕਮਜ਼ੋਰ ਕਰਾ ਲਈਏ, ਜਿਸ ਦੇ ਨਾਲ ਫਿਰ ਲੰਬੇ ਪੱਧਰ ਤੇ ਆਪਾਂ ਦੇਖਿਆ ਕਿ ਜਿਹੜਾ ਨੁਕਸਾਨ ਜਿਹੜੇ ਆਪਾਂ ਕਹਿ ਲਈਏ ਕਿ ਬੀਜ ਉਦੋਂ ਬੀਜੇ ਗਏ ਸਨ ਉਹ ਕਿਤੇ ਨਾ ਕਿਤੇ ਕੰਡਿਆਂ ਦੇ ਰੂਪ ਦੇ ਵਿੱਚ ਕੌਮ ਨੂੰ ਅਜੇ ਚੁਗਣੇ ਪੈ ਰਹੇ ਨੇ। ਤੇ ਇਹ ਸਾਰੀਆਂ ਗੱਲਾਂ ਦਾ ਜਿਹੜਾ ਧਿਆਨ ਜਿਹੜਾ ਰੱਖਣ ਦੀ ਲੋੜ ਹੈਗੀ ਆ। ਸਰਦਾਰ ਅਵਤਾਰ ਸਿੰਘ ਜੀ, ਜੇ ਆਪਾਂ ਗਰਾਊਂਡ ਦੀ ਗੱਲ ਕਰਨੀ ਹੋਵੇ, ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜੀ ਜਥੇਬੰਦੀ ਹੈਗੀ ਆ, ਉਹਨਾਂ ਦੇ ਕੁਝ ਸਿੰਘਾਂ ਨੂੰ ਜਿਹੜਾ ਹੈ ਪਿਛਲੇ ਦਿਨੀ ਜਿਹੜਾ ਹੈ ਗੱਡੀਆਂ ਦੀਆਂ ਤਲਾਸ਼ੀਆਂ ਹੁੰਦੀਆਂ ਨੇ, ਭਾਈ ਰਜਿੰਦਰ ਸਿੰਘ ਦੀ, ਭਾਈ ਚਮਕੌਰ ਸਿੰਘ ਦਾ ਵੀ ਇੱਕ ਕਹਿੰਦੇ ਵੀ ਉਹਨਾਂ ਦਾ ਵੀ ਲਿਸਟ ਦੇ ਵਿੱਚ ਨਾਮ ਹੈਗਾ ਸੀ। ਤੇ ਫਿਰ ਇਹ ਕੀ ਮਾਹੌਲ ਕੀ ਸਿਰਜਿਆ ਜਾ ਰਿਹਾ ਹੈ? ਇਹ ਦੋਵੇਂ ਨੌਜਵਾਨ ਜਾਂ ਆਪਾਂ ਕਹਿ ਲਈਏ ਕਿ ਮਾਝੇ ਦੇ ਵਿੱਚ ਵੱਡੇ ਪੱਧਰ ਤੇ ਜੇ ਕੰਮ ਦੇਖਣਾ ਹੋਵੇ ਤੇ ਡੇ 1 ਤੋਂ ਦੋਨਾਂ ਨੇ ਹੀ ਔਰ ਪੂਰੀ ਜਥੇਬੰਦੀ ਨੇ ਹੀ ਸੈਂਟਰ ਬਣਾ ਬਣਾ ਕੇ ਜਿਹੜੇ ਕੰਮ ਜਿਹੜੇ ਕੀਤੇ ਨੇ, ਇਹਨਾਂ ਨੂੰ ਤੇ ਫਿਰ ਅਵਾਰਡ ਨਹੀਂ ਸੀ ਦੇਣਾ ਚਾਹੀਦਾ ਵੀ ਇੰਨੇ ਹੀ ਤੁਸੀਂ ਕੰਮ ਕੀਤਾ ਹੈ।
ਕਰਿਓ। ਹਾਂਜੀ ਹਾਂ, ਬਿਲਕੁਲ ਬਿਲਕੁਲ, ਇਹ
ਤੇ ਉਹੀ ਗੱਲ ਆ ਜਾਂਦੀ ਫਿਰ ਜੇ ਹੋਵੇ ਸਰਕਾਰ ਤੇ ਮੁੱਲ ਪਾਵੇ ਜੀ।
ਮੁੱਲ ਪਾਵੇ। ਹਾਂਜੀ, ਸੋ ਤੁਸੀਂ ਦੇਖੋ ਪਿਛਲੇ ਇੱਕ ਮਹੀਨੇ ਤੋਂ ਇਹ ਬਾਊਪੁਰ ਵਾਲਾ ਕੈਂਪ ਆ ਜਿਹੜਾ ਸੁਲਤਾਨਪੁਰ ਲੋਧੀ ਤੇ ਸਭ ਤੋਂ ਪਹਿਲਾਂ ਉਹ ਕੈਂਪ।
ਈਵਨ ਕਿ ਜਿਹੜੇ ਬੰਨ ਵੀ ਬੰਨੇ ਹੈਗੇ ਜਾਂ ਜਿਸ ਤਰੀਕੇ ਦੇ ਨਾਲ ਸਾਰਾ ਅਰੇਂਜ ਕੀਤਾ, ਕਾਫੀ ਸ਼ਲਾਘਾਯੋਗ ਹੈਗਾ ਜੀ।
ਬਿਲਕੁਲ ਬਿਲਕੁਲ।
ਹੂੰ
ਸੋ ਬਹੁਤ ਜਜ਼ਬੇ ਨਾਲ, ਸਿੱਖੀ ਦੇ ਜਜ਼ਬੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੇ ਗਰੁੱਪ ਨੇ ਤੇ ਇਹਨਾਂ ਨੌਜਵਾਨਾਂ ਨੇ ਸਿੱਖ ਨੌਜਵਾਨਾਂ ਨੂੰ ਜਥੇਬੰਦ ਕਰਕੇ ਜਿਹੜਾ ਸੇਵਾ ਦੇ ਕਾਰਜ ਕਰੇ ਹੈਗੇ ਆ।
ਜੀ
ਸਰਕਾਰ ਇਹਨਾਂ ਨੂੰ ਕੋਈ ਸ਼ਲਾਘਾ ਕਰਨ ਜਾਂ ਸ਼ਾਬਾਸ਼ ਦੇਣ ਨਾਲੋਂ ਇਹਨਾਂ ਦੇ ਪਿੱਛੇ ਹੁਣ ਪੁਲਿਸ ਲਾ ਰਹੀ ਹੈਗੀ ਆ, ਕਿਉਂਕਿ ਇਹਨਾਂ ਦੇ ਕਾਰਜਾਂ ਦੇ ਸਾਹਮਣੇ ਜਿਹੜੀਆਂ ਬਾਕੀ ਪਾਰਟੀਆਂ ਨੇ ਉਹ ਬੇਮਾਨੇ ਹੋ ਗਈਆਂ ਨੇ, ਹਨਾ।
ਹੂੰ
ਸੋ ਉਹਨਾਂ ਨੂੰ ਲੱਗਦਾ ਹੈਗਾ ਵੀ ਸਾਡੀ ਜਿਹੜੀ ਪੋਲੀਟੀਕਲ ਗਰਾਊਂਡ ਆ, ਇਸ ਵਿਪਤਾ ਦੀ ਘੜੀ ਵਿੱਚ ਵੀ ਬਾਕੀ ਰਾਜਨੀਤਿਕ ਪਾਰਟੀਆਂ ਤੇ ਸਮੇਂ ਦੀ ਸਰਕਾਰ ਆਪਣਾ ਪੋਲੀਟੀਕਲ ਗਰਾਊਂਡ ਦੇਖ ਰਹੀ ਆ, ਜਦੋਂ ਕਿ ਇਹ ਮਸਲੇ ਬਾਅਦ ਤੇ ਹੈਗੇ ਆ।
ਹੂੰ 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 ਹੂੰ
ਅਸੀਂ ਇਹ ਸਾਰਾ ਜਿਹੜਾ ਵਿਪਤਾ ਦਾ ਮਾਹੌਲ ਹੈ ਇਹਨੂੰ ਸਿਰਜ ਲਈਏ, ਉਸਾਰ ਲਈਏ, ਆਪਣੇ ਲੋਕਾਂ ਦੀ ਸਾਰ ਲਈਏ, ਸਿਰਫ ਕਨਸੈਂਟਰੇਸ਼ਨ ਇੱਥੇ ਹੋਣੀ ਚਾਹੀਦੀ ਸੀ। ਇੰਨੀ ਵਿਪਤਾ ਦੀ ਘੜੀ ਵਿੱਚ, ਹੜ੍ਹਾਂ ਦੀ ਘੜੀ ਵਿੱਚ ਜੇ ਤੁਸੀਂ ਪੁਲਿਸ ਮਗਰ ਲਾ ਕੇ ਸਿੱਖ ਨੌਜਵਾਨਾਂ ਦੀਆਂ ਤਲਾਸ਼ੀਆਂ ਲੈ ਰਹੇ ਹੋ, ਸਾਨੂੰ ਲੱਗਦਾ ਵੀ ਇਹ ਪੰਜਾਬ ਸਰਕਾਰ ਦੀ ਇੱਕ ਬਹੁਤੀ ਚੰਗੀ ਗੱਲ ਨਹੀਂ ਹੈ। ਉਹਨਾਂ ਨੂੰ ਨੌਜਵਾਨਾਂ ਨੂੰ ਕਾਰਜ ਕਰਨ ਦੇਣੇ ਚਾਹੀਦੇ ਹੈਗੇ ਆ, ਸੇਵਾ ਦੇ ਕਾਰਜ ਕਰ ਰਹੇ ਹੈਗੇ ਨੇ। ਸੋ ਕਿਸੇ ਤੋਂ ਗੱਡੀਆਂ ਦੀ ਤਲਾਸ਼ੀ ਹੋਈ ਆ, ਕਿਸੇ ਤੋਂ ਵੀ ਕੁਛ ਇਹੋ ਜਿਹਾ ਨਹੀਂ ਮਿਲਿਆ ਜਿਹਦੇ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਉਸ ਬਾਊਪੁਰ ਵਾਲੇ ਬੰਨ੍ਹ ਤੇ ਤੁਸੀਂ ਦੇਖੋ ਵੀ ਕਿੰਨੀਆਂ ਰਸਦਾਂ ਨੇ ਔਰ ਲੋਕ ਇੱਕ ਜ਼ਿੰਮੇਵਾਰੀ ਨਾਲ ਵੀ ਸਾਨੂੰ ਪਤਾ ਵੀ ਉਸ ਬੰਨ੍ਹ ਤੋਂ ਬਾਅਦ ਜਿਹੜੀ ਸਮੱਗਰੀ ਪਹੁੰਚਾਉਣ ਤੋਂ ਬਾਅਦ ਇਮਾਨਦਾਰੀ ਨਾਲ ਵੰਡੀ ਜਾਏਗੀ, ਇਸ ਵਿਸ਼ਵਾਸ ਨਾਲ ਜਿਹੜੇ ਹੈਗੇ ਆ।
ਜੀ।
ਹੁਣ ਮੇਰੇ ਖਿਆਲ 20 ਤੋਂ ਜ਼ਿਆਦਾ 25 ਤੱਕ ਜਿਹੜੇ ਕੈਂਪ ਆ ਉਹਨਾਂ ਦੇ ਲੱਗ ਚੁੱਕੇ ਹੈਗੇ ਆ, ਬੜੀ ਇਮਾਨਦਾਰੀ ਨਾਲ ਉਹ ਸਾਰੇ ਕਾਰਜ ਕਰ ਰਹੇ ਹੈਗੇ ਆ।
ਜੀ, ਤਕਰੀਬਨ 22 ਜੀ।
ਸੋ ਸਰਕਾਰ ਨੂੰ ਜਿਹੜੀਆਂ ਇਹ ਆਪਣੀਆਂ ਰਾਜਨੀਤਿਕ ਜਿਹੜੀਆਂ ਆਪਾਂ ਕਹਿ ਸਕਦੇ ਆ ਵੀ ਵਿਪਤਾਵਾਂ ਨੇ, ਇਹ ਬਾਅਦ ਚੋਂ ਨਿਪਟ ਲੈਣੀਆਂ ਚਾਹੀਦੀਆਂ। ਸਿੱਖ ਨੌਜਵਾਨਾਂ ਨੂੰ ਦਾ ਹਾਲੇ ਸ਼ਿਕਾਰ ਖੇਲਣ ਤੋਂ ਪਿੱਛੇ ਹਟਣਾ ਚਾਹੀਦਾ ਹੈ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਸ਼੍ਰੋਮਣੀ ਕਮੇਟੀ ਦੇ ਵੱਲੋਂ ਵੀ ਜਿਹੜਾ ਹੈਗਾ ਹੈ ਕਿ ਇਸੇ ਤਰੀਕੇ ਦੀ ਜਿਹੜੀ ਆਪਾਂ ਕਹਿ ਲਈਏ ਕਿ ਸੇਵਾ ਕਾਰਜ ਕੀਤੇ ਜਾ ਰਹੇ ਨੇ। ਰੀਸੈਂਟਲੀ ਜਿਹੜਾ ਹੈ 20 ਕਰੋੜ ਦੀ ਮਦਦ ਦਾ ਜਿਹੜਾ ਐਲਾਨ ਕੀਤਾ ਗਿਆ ਹੈ। ਕਿਵੇਂ ਦੇਖਦੇ ਹੋ ਸਰਦਾਰ ਅਵਤਾਰ ਸਿੰਘ ਜੀ, ਸ਼੍ਰੋਮਣੀ ਕਮੇਟੀ ਵੀ ਇਸ ਬੰਨੇ ਜਿਹੜਾ ਹੈ ਆਈ ਹੈਗੀ ਹੈ?
ਹਾਂਜੀ, ਸੋ ਬੜੀ ਚੰਗੀ ਗੱਲ ਹੈ। ਸੋ ਸਾਡੀ ਸਿੱਖਾਂ ਦੀ ਇੱਕ ਵੱਡੀ ਸੰਸਥਾ ਹੈਗੀ ਆ, ਸੋ ਉਹਨਾਂ ਵੱਲੋਂ 20 ਕਰੋੜ ਰੁਪਏ ਦੇ ਜਿਹੜੇ ਸਹਾਇਤਾ ਕਾਰਜ ਨੇ ਉਹ ਕੀਤੇ ਜਾਣਗੇ, ਜਿਨ੍ਹਾਂ ਦੇ ਘਰ ਢਹਿ ਗਏ ਨੇ ਜਾਂ ਖੇਤਾਂ ਦੀ ਸਫਾਈ ਲਈ ਜਾਂ ਬੀਜਾਂ ਲਈ। ਉਹਨਾਂ ਨੇ ਬਹੁਤ ਸਾਰੇ ਜਿਹੜੇ ਐਲਾਨ ਆ, ਪਿਛਲੇ ਦਿਨੀ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਆ, ਹਰਜਿੰਦਰ ਸਿੰਘ ਧਾਮੀ ਉਹਨਾਂ ਨੇ। ਸੋ ਇਹ ਬਹੁਤ ਚੰਗਾ ਕਾਰਜ ਹੈ। ਸਿੱਖ ਸੰਸਥਾਵਾਂ ਹੋਰ ਵੀ ਆਪਣੇ ਤੌਰ ਤੇ ਵੀ ਆ ਰਹੀਆਂ, ਦਮਦਮੀ ਟਕਸਾਲ ਵੱਲੋਂ ਵੀ ਬਾਬਾ ਜੀ ਵੀ ਮੈਂ ਦੇਖਿਆ ਉਹਨਾਂ ਦੀਆਂ ਵੀ ਆਈਆਂ ਨੇ ਵੀਡੀਓਜ਼, ਉਹ ਹੜ੍ਹਾਂ ਵਿੱਚ ਜਿੰਨਾ ਕੁ ਕਿਸੇ ਤੋਂ ਹੁੰਦਾ ਉਹ ਸਾਰੇ ਆ ਜਿਹੜੇ ਕਰ ਰਹੇ ਹੈਗੇ ਆ।
ਜੀ।
ਸੋ ਸ਼੍ਰੋਮਣੀ ਕਮੇਟੀ ਸਾਡੀ ਮੁੱਖ ਸੰਸਥਾ। ਅਸੀਂ ਪਹਿਲਾਂ ਵੀ ਕਿਹਾ ਵੀ ਭਾਰਤ ਸਰਕਾਰ ਨੂੰ ਸ਼੍ਰੋਮਣੀ ਕਮੇਟੀ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਾਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਸਾਂਝੀ ਜਥੇਬੰਦੀ ਬਣਾ ਕੇ ਉਹਦੇ ਥਰੂ ਆ ਜਿਹੜੀ ਫੰਡਿੰਗ ਆ ਉਹ ਕਰ ਦੇਣੀ ਚਾਹੀਦੀ ਆ, ਤਾਂ ਕਿ ਉਹ ਵੱਡੀ ਪੱਧਰ ਤੇ ਲੋਕਾਂ ਤੱਕ ਜਿਹੜੀ ਜਾਵੇ। ਸੋ ਅਸੀਂ ਸ਼੍ਰੋਮਣੀ ਕਮੇਟੀ ਦਾ, ਹਰਜਿੰਦਰ ਸਿੰਘ ਧਾਮੀ ਉਹਨਾਂ ਦਾ ਤੇ ਸਾਰੇ ਸਿੰਘ ਸਾਹਿਬਾਨ ਦਾ ਜਿਹੜੇ ਇਸ ਮਾਮਲੇ ਵਿੱਚ ਸ਼ਾਮਲ ਹੈ ਉਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਉਮੀਦ ਕਰਦੇ ਹਾਂ ਵੀ 20 ਕਰੋੜ ਤੱਕ ਹੀ ਨਹੀਂ, ਜੇ ਲੋੜ ਪਈ ਤਾਂ ਜਿਹੜੇ ਜਿਹੜੇ ਗਰੀਬਾਂ ਦੇ ਘਰ ਢਹੇ ਨੇ ਹਨਾ, ਜਿਨ੍ਹਾਂ ਦੇ ਹੋਰ ਸੰਸਥਾਵਾਂ ਨਾ ਬਣਾ ਸਕੀਆਂ, ਉਹ ਇਹਨਾਂ ਵੱਲੋਂ ਕਾਰਜ ਕਰ ਲਏ ਜਾਣ ਤਾਂ ਚੰਗਾ।
ਜੀ ਬਿਲਕੁਲ ਜੀ, ਵੱਡੀ ਪੱਧਰ ਤੇ ਜਿਹੜੇ ਸੇਵਾ ਕਾਰਜ ਨੇ ਉਹ ਚੱਲ ਰਹੇ ਨੇ ਔਰ ਬਹੁਤ ਹੀ ਵੱਡਾ ਜ਼ਿਆਦਾ ਜਿਹੜਾ ਨੁਕਸਾਨ ਹੋਇਆ ਹੈ ਔਰ ਆਉਣ ਵਾਲੇ ਦਿਨਾਂ 'ਚ ਬਹੁਤ ਸਾਰੀਆਂ ਸੇਵਾਵਾਂ ਦੀ ਹੋਰ ਵੀ ਲੋੜ ਪਏਗੀ ਔਰ ਅਕਾਲ ਚੈਨਲ ਦੀਆਂ ਟੀਮਾਂ ਵੀ ਦੋ ਦੋ ਤਿੰਨ ਤਿੰਨ ਹਿੱਸਿਆਂ ਦੇ ਵਿੱਚ ਜਿਹੜੀ ਹੈ ਸੇਵਾ ਕਾਰਜ ਜਿਹੜੇ ਨੇ ਤੁਸੀਂ ਦੇਖਦੇ ਹੀ ਰਹਿੰਦੇ ਹੋ ਪ੍ਰੋਗਰਾਮਾਂ ਦੇ ਵਿੱਚ ਨਾਲ ਪਾਰਦਰਸ਼ੀ ਤਰੀਕੇ ਦੇ ਨਾਲ ਤੁਹਾਨੂੰ ਦਿਖਾਏ ਜਾਂਦੇ ਨੇ। ਉਹ ਸਾਰੀਆਂ ਜਿਹੜੀਆਂ ਸੇਵਾਵਾਂ ਅਕਾਲ ਚੈਨਲ ਦੇ ਵੱਲੋਂ ਵੀ ਜਿਹੜੀਆਂ ਚੱਲ ਰਹੀਆਂ ਹੈਗੀਆਂ ਨੇ।